ਮੈਂ ਤੇ ਮੰਮੀ ਨੂੰ ਕਿਹਾ ਵਾ ਕਿ ਤੁਸੀਂ ਟੈਨਸ਼ਨ ਨਾ ਲਿਆ ਕਰੋ, ਐਵੇਂ ਟੈਨਸ਼ਨ ਲੈ ਲੈ ਕੇ ਤੇ ਆਪਣੀ ਸਿਹਤ ਖਰਾਬ ਕਰੋਗੇ।
ਹੂੰ। ਹੋਰ ਭੈਣ, ਤੈਨੂੰ ਮੈਂ ਉਧਰ ਕੁਝ ਕਿਹਾ ਸੀ ਤੈਨੂੰ ਮੈਂ?
ਨਹੀਂ, ਤੁਸੀਂ ਤਾਂ ਮੈਨੂੰ ਭਾਬੀ ਜੀ ਕੁਛ ਨਹੀਂ ਕਿਹਾ।
ਨਹੀਂ, ਤੇਰੀ ਭਰਜਾਈ ਨੇ ਘਰ ਘਰ ਚੁੱਕਣੇ ਲੱਲੇ ਅੱਧੀ ਰਾਤ ਸਾਡੇ ਜਾ ਕੇ, ਆਂਦੀ ਮੇਰੀ ਨਨਾਣ ਨੇ ਸਭ ਕੁਝ ਦੱਸਿਆ ਮੈਨੂੰ।
ਨਹੀਂ, ਮੈਂ ਤੇ ਕੁਛ ਨਹੀਂ ਉਹਨੂੰ ਦੱਸਿਆ, ਮੈਂ ਤੇ ਸਰਸਰੀ ਗੱਲ ਕੀਤੀ ਸੀਗੀ ਵੀ ਇੱਕ ਇਹ ਆ ਜਿਹੜੀ ਕਿਸੇ ਨੂੰ ਪਾਣੀ ਦਾ ਘੁੱਟ ਪੁੱਛ ਕੇ ਨਹੀਂ ਖੁਸ਼, ਤੇ ਇੱਕ ਉਹ ਵਾ ਜਿਹਨੇ ਮੈਨੂੰ ਅਗ- ਬਾਲਿਆ, ਪਾਣੀ ਧਾਣੀ ਪਿਆ ਲਿਆ, ਫਿਰ ਚਾਹ ਪਾਣੀ ਪਿਆ ਅਹ ਵੀ ਪਿਆਲਾ, ਆਵਾਜ਼ਾਂ ਮਾਰਦੀ ਤੇ ਮੈਂ ਨਹੀਂ ਪੀਤਾ।
ਹੂੰ। ਅੱਛਾ। ਹੂੰ।
ਤੇ ਇਹਨੇ ਤੇ ਭੈਣਾ ਉਸੇ ਗੱਲ ਦਾ, ਅਸੀਂ ਤੇ ਮਾਵਾਂ ਧੀਆਂ ਡਈਆਂ ਸੀ ਗੱਲਾਂ ਕਰਨ, ਤੇ ਇਹਨੇ ਉਸੇ ਗੱਲ ਦਾ ਹੀ ਆਡਾ ਲਾ ਲਿਆ ਸਾਡੇ।
ਤੁਸੀਂ ਤੇ ਫਿਰ ਆ ਕੇ ਕਿਤੇ ਮਗਰ ਵੇਖਿਆ ਵਾ ਨਾ ਵੀ ਅੱਧੀ ਰਾਤ ਹੋ ਗਈ ਆ, ਆਂਢ ਗੁਆਂਢ ਵੇਖਣ ਡਿਆ ਵਾ ਵੀ ਰੌਲਾ ਪੈਣ ਡਿਆ, ਵੇਖੀ ਤਾਂ ਸਹੀ।
ਅਸੀਂ ਕੀ ਵੇਖਣਾ ਸੀਗਾ, ਇਹ ਤਾਂ ਸਾਡੇ ਨਾਲ ਲੜ ਕੇ ਹੀ ਉਧਰ ਨੂੰ ਗਈ ਸੀ ਤੇਰੇ ਨਾਲ ਆਡਾ ਲਾਉਣ, ਇੱਥੇ ਨੀ ਢਿੱਡ ਭਰਿਆ ਤੇ ਤੇਰੇ ਨਾਲ ਚੱਲ ਗਈ।
ਉਹਨੇ ਤਾਂ ਆਪਣਾ ਭਾਜੀ ਵੀ ਨਾ ਵੇਖਿਆ, ਡਿਊਟੀ ਤੋਂ ਅੱਧੀ ਰਾਤ ਉਹ ਆਏ, ਉਹ ਉਹਨੇ ਆਉਂਦੇ ਰੌਲਾ ਪਾਉਣ ਲੱਗ ਪਏ ਵੀ ਕੀ ਹੋ ਗਿਆ, ਇੰਨਾ ਬੋਲਣ ਡਈ ਆ ਕਵਲ ਇਹ। ਤੇ ਮੈਂ ਕਿਹਾ ਮੈਂ ਤੁਹਾਨੂੰ ਕੀ ਦੱਸਾਂ ਵੀ ਇਹੋ ਗੱਲ ਹੋਈ, ਮੈਂ ਸਿਰਫ ਭੈਣ ਜੀ ਨੂੰ ਪਾਣੀ ਪਿਆਇਆ ਵਾ, ਤੇ ਆਂਦੀ ਮੇਰੀ ਨਨਾਣ ਨੇ ਮੈਨੂੰ ਇਹ ਕਿਹਾ ਵੀ ਚੁੱਕਣਾ ਦਿੱਤੀ ਆ ਤੂੰ ਇਹ ਉਹਨੂੰ।
ਐਵੇਂ ਮਾਰਦੀ ਆ, ਇਹਨੂੰ ਚੁੱਕਣਾ ਕਿਸੇ ਨੇ ਕੀ ਦੇਣੀ ਆ, ਇਹ ਤੇ ਅੱਗੇ ਸੱਤ ਪੱਤਨ ਤਰੀ ਆ, ਹਰ ਵੇਲੇ ਲੜਾਈ ਵਾਲੀ ਇਹਦਾ ਧਿਆਨ ਰਹਿੰਦਾ ਵਾ। ਤੇ ਮੈਂ ਵੀ ਵੀਰ ਤੋਂ ਮਾਰ- ਡਰਦੀ ਮਾਰੀ ਨਹੀਂ ਆਈ, ਸ਼ਰਮ ਦੀ ਮਾਰੀ ਆਖਣਾ ਵਾ ਵੇਖ ਇਹ ਪਰਜਾ ਭੈਣ ਨੇ ਆਣ ਕੇ ਘਰ ਸਾਡੇ ਕਲੇਸ਼ ਪਾਤਾ ਹਰੇ।
ਅਸੀਂ ਅਜੇ ਤੱਕ ਦੋਵਾਂ ਜੀਆਂ ਨੇ ਕਿਤੇ ਬੋਲ ਕੇ ਨਹੀਂ ਉਧਰੋਂ ਵੇਖਿਆ, ਉਹਦੇ ਇਹਦਾ ਕਰਕੇ ਤੂੰ ਤੂੰ ਮੈਂ ਮੈਂ ਸਾਡੇ ਘਰ ਆਪਣੇ ਸਾਡੇ ਹੋਈ ਆ ਉਦਣ ਦੀ।
ਮੈਂ ਗੱਲ ਤੁਹਾਡੀ ਸਮਝਦੀ ਆ ਭਾਬੀ ਜੀ, ਤੁਹਾਨੂੰ ਤੇ ਪਤਾ ਹੀ ਆ ਇਹਦੇ ਸੁਭਾਅ ਦਾ ਕਿੱਦਾਂ ਦੀ ਹੈ ਤੇ ਕਿੱਦਾਂ ਦੀ ਨਹੀਂ ਆ।
ਚੱਲ ਕੋਈ ਗੱਲ ਨਹੀਂ ਧੀਏ, ਤੈਨੂੰ ਤਾਂ ਪਤਾ ਹੀ ਆ ਕਿ ਜਿੱਦਾਂ ਦੀ ਉਹ ਹੈਗੀ ਆ, ਤੇ ਤੂੰ ਨਾ ਦਿਲ ਤੇ ਨਾ ਕੋਈ ਗੱਲ ਕਰੀ, ਕੋਈ ਗੱਲ ਨਹੀਂ।
ਤਾਈ ਜੀ, ਦਿਲ ਤੇ ਲਾਉਣ ਦੀ ਨੀ ਗੱਲ ਹੁੰਦੀ, ਪਰ ਜਿਹੜਾ ਆਂਢ ਗੁਆਂਢ ਨੇ ਸਾਡੇ ਘਰ ਤਮਾਸ਼ਾ ਕੰਧਾਂ ਦੇ ਲੱਗ ਲੱਗ ਖਲੋ ਖਲੋ ਵੇਖਿਆ ਨਾ, ਉਹ ਮੈਂ ਹੀ ਜਾਣਦੀ ਆ, ਪਰ ਇਹਨੂੰ ਮਾਸਾ ਜਿੰਨੀ ਅਕਲ ਨਹੀਂ ਆਈ ਵੀ ਕਿੱਦਾਂ ਬੋਲਣਾ ਅੱਧੀ ਰਾਤ ਕਿਸੇ ਦੇ ਘਰ ਜਾ ਕੇ।
ਨੀ ਧੀਏ, ਕੁੜੀ ਵੀ ਵਿਚਾਰੀ ਆਖਣ ਡਈ ਸੀ ਵੀ ਨਾਨੀ ਆਵਾਜ਼ਾਂ ਆਉਣ ਡਈਆਂ ਵਾ, ਸਾਡੀ ਤੇ ਜੁਰਤ ਨਹੀਂ ਪਈ ਜਾਣ ਦੀ ਵੀ ਅਸੀਂ ਕਿੱਦਾਂ ਚੱਲ ਜੀਏ।
ਹੂੰ।
ਉਹਨੇ ਤਾਂ ਸਾਡੇ ਵੀ ਦਿਵਾਲੇ ਹੋ ਜਾਣਾ, ਹੁਣ ਤੇਰੇ ਤੇ ਦਿਵਾਲੇ ਹੋਈ ਆ।
ਮੈਂ ਹੁਣ ਆਉਣਾ ਨਹੀਂ, ਪਰ ਮੈਨੂੰ ਭਾਜੀ ਵੱਲ ਵੇਖ ਕੇ ਬੜੀ ਸ਼ਰਮ ਹੈ ਵੀ ਮੈਂ ਭਾਜੀ ਦੇ ਹੁੰਦਿਆਂ ਜਾ ਕੇ ਕਿੱਦਾਂ ਤਾਈ ਜੀ ਨੂੰ ਦੱਸਾਂ ਵੀ ਕਵਲ ਮੇਰੇ ਘਰ ਉਦਣ ਆਹ ਬੋਲ ਕੇ ਆਈ ਆ।
ਤੇ ਹੁਣ ਮੈਨੂੰ ਥੋੜੀ ਸ਼ਰਮ ਆਉਣ ਡਈ, ਤੂੰ ਜਵਾਈ ਭਾਈ ਦੇ ਹੁੰਦੇ ਆਈ ਆ, ਮੈਨੂੰ ਕਿਹੜੀ ਘੱਟ ਸ਼ਰਮ ਆਉਣ ਡਈ ਆ।
ਤੇ ਉਹਨੂੰ ਮਾਸਾ ਜਿੰਨੀ ਸ਼ਰਮ ਨਹੀਂ ਆਉਂਦੀ ਵੀ ਕਿੱਦਾਂ ਬੋਲਣਾ ਵਾ।
ਆਉਂਦੀ ਹੁੰਦੀ ਤੇ ਕਿਉਂ ਜਾਂਦੀ ਫਿਰ?
ਤੁਸੀਂ ਫਿਰ ਜਰ ਲੈਂਦੇ ਹੋਗੇ, ਫਿਰ ਮੇਰੇ ਕੋਲ ਨਹੀਂ ਜਰੇ ਜਾਂਦੇ, ਸਾਡੇ ਘਰ ਤੇ ਆਪ ਇਹਨੇ ਤੂੰ ਤੂੰ ਮੈਂ ਮੈਂ ਕਰਵਾ ਦਿੱਤੀ ਇਹਨੇ।
ਤੇ ਪੁੱਤ ਕਿੱਥੇ ਚੱਲ ਜੀਏ ਅਸੀਂ ਫਿਰ ਹੁਣ ਜਰੀਏ ਨਾ ਤੇ ਕਿੱਥੇ ਚੱਲ ਜੀਏ, ਸਾਨੂੰ ਵੀ ਦੱਸ ਨਾ ਕੋਈ ਥਾਂ ਜਿੱਥੇ ਅਸੀਂ ਚੱਲ ਜੀਏ।
ਹੂੰ। ਜੇ ਨਨਾਣਾ ਵਾ, ਜੇ ਚਾਚੇ ਤਾਏ ਦੀਆਂ ਧੀਆਂ ਵਾ, ਤੇ ਇਹ ਸਾਂਝੀਆਂ ਹੀ ਹੁੰਦੀਆਂ ਵਾ ਆਪਣੀਆਂ ਧੀਆਂ। ਇਹ ਥੋੜਾ ਵੀ ਤੁਹਾਡੀ ਧੀ ਤਾਂ ਸਾਡੀ ਕੁਝ ਨਹੀਂ ਲੱਗਦੀ, ਤੁਹਾਡੇ ਤੋਂ ਵੱਧ ਹਰੇ ਸਾਨੂੰ ਚੰਗੀ ਲੱਗਦੀ ਹੋਵੇ। ਉਹਨਾਂ ਦੇ ਉਦੋਂ ਦੇ ਨਿਆਣੇ ਵੀ ਨੀ ਘਰ ਨੂੰ ਵੱਲ ਉਧਰ ਨੂੰ ਜਾਣ ਦਿੱਤੇ।
ਨਹੀਂ ਜੇ ਨਿਆਣਾ ਤੇ ਵਿਚਾਰੀ ਕੁੜੀ ਤੇ ਵੇ ਮੂੰਹ ਚੁੱਕ ਚੁੱਕ ਵੇਂਦੀ ਰਹਿੰਦੀ ਵੀ ਮੈਂ ਜਾਵਾਂ ਜਾਵਾਂ, ਮੈਂ ਆਪ ਹੀ ਉਹਨੂੰ ਆਖਣ ਡਈ ਵੀ ਪੁੱਤ ਨਾ ਜਾਈ ਨਾ ਜਾਈ।
ਮਾਮਾ ਉਹਦਾ ਇੰਨਾ ਚੀਜ਼ਾਂ ਵੱਲ ਸੋਨਾ ਫਲ ਫਰੂਟ ਲਿਆਉਂਦਾ ਵਾ, ਆ ਦਿੰਦਾ ਵਾ ਵੀ ਚੱਲ ਨਿਆਣੇ ਨੂੰ ਆਵਾਜ਼ ਮਾਰ, ਪਰ ਮੈਂ ਕਵਲ ਤੋਂ ਡਰਦੀ ਆਵਾਜ਼ ਨਹੀਂ ਉਹਨਾਂ ਨਿਆਣੇ ਨੂੰ ਮਾਰਦੀ ਮੈਂ।
ਉਹ ਵੀ ਡਰਦੇ ਨਹੀਂ ਜਾਂਦੇ, ਅੱਗੇ ਚਲੀ ਜਾਂਦੇ ਸੀ, ਉਹ ਤੇ ਵਿਚਾਰੇ ਡਰਦੇ ਹੀ ਨਹੀਂ ਜਾਂਦੇ ਉਦਣ ਦੇ।
ਪਰ ਨਹੀਂ ਨਹੀਂ, ਏਦਾਂ ਨਹੀਂ ਕਵਲ ਨੂੰ ਚਾਹੀਦਾ ਨਹੀਂਗਾ ਕਰਨਾ। ਪਰ ਮੈਨੂੰ ਅੱਜ ਬਹੁਤ ਜ਼ਿਆਦਾ ਗੁੱਸਾ ਚੜ੍ਹਨ ਡਿਆ ਸੀ, ਮੈਂ ਜਾਵਾਂ ਤੇ ਤਾਈ ਜੀ ਨੂੰ ਦੱਸ ਕੇ ਆਵਾਂ। ਅੱਧੀ ਰਾਤ ਚੱਲ ਗਈ ਸੀ, ਸਵੇਰੇ ਦਿਨ ਨਹੀਂ ਚੜ੍ਹਨਾ ਮੇਰੇ ਘਰ ਦੇ ਆ ਜਾਂਦੀ।
ਯਾਰ
ਨਹੀਂ, ਜੇ ਮੈਂ ਨਹੀਂ ਸੀ ਦਿਨ ਚੜਨ ਦਿੱਤਾ ਤੇ ਤੁਸੀਂ ਚੜ੍ਹਨ ਦਿੰਦੇ।
ਹੂੰ।
ਮੈਂ ਤੇ ਸਿਰਫ ਚੁੱਪ ਕੀਤੀ ਨਹੀਂ ਤੇ ਭਾਜੀ ਦੇ ਮੂੰਹ ਨੂੰ। ਮੈਂ ਤਾਂ ਆਈ, ਉਹ ਡਿਊਟੀ ਚਲ ਗਏ ਸੀ, ਹੁਣ ਮੈਂ ਤਾਂ ਆਈ। ਮੈਂ ਕਿਹਾ ਇੱਕ ਵਾਰ ਮੈਂ ਤਾਈ ਜੀ ਹੁਣਾਂ ਦੱਸਾਂ ਵੀ ਰਾਤੀ ਨੇ ਆਹ ਤਮਾਹਾ ਕੋਠੇ ਤੇ ਲਾਇਆ ਸੀ ਰਾਤੀ ਨੇ।
ਭਾਜੀ ਦੀ ਕੀ ਗੱਲ ਕਰਦੀ, ਭਾਜੀ ਦੇ ਹੁੰਦਿਆਂ ਤੇ ਮੈਂ ਆਪ ਹੀ ਗਈ ਤੇ ਭਾਜੀ ਨੂੰ ਵੀ ਪਤਾ ਲੱਗਿਆ ਮਗਰੋਂ ਕੀ ਕਰਦੀ ਆ।
ਹਾਂ, ਭਾਜੀ ਨੂੰ ਉਹ ਨਹੀਂ ਪਤਾ ਲੱਗਦਾ ਕੁਝ ਵੀ, ਉਹ ਸਾਰਾ ਦਿਨ ਤੇ ਡਿਊਟੀ ਤੇ ਰਹਿੰਦੇ, ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਤੂੰ ਕੀ ਕਰਦੀ ਫਿਰਦੀ। ਤੇ ਸਿਰਫ ਉਹਨੂੰ ਉਦੋਂ ਹੀ ਪਤਾ ਲੱਗਾ ਵਾ ਜਿੱਦਣ ਆ ਵੀ ਭਾਜੀ ਹੁਣੀ ਆਏ ਨਾ ਤੇਰੇ ਇੱਥੇ ਪੰਚਾਇਤ ਨੂੰ ਹੀ ਆਏ ਨਾ ਕੱਟੇ, ਤੈਨੂੰ ਸਮਝਾਉਣ ਵਾਸਤੇ ਹੀ ਆਏ ਨਾ, ਤੇ ਤੂੰ ਹੁਣੀ ਅਕਲ ਕਰ ਲੈ ਥੋੜੀ ਬਹੁਤੀ।
ਉਹ ਸਾਡੇ ਘਰ ਦਾ ਮਸਲਾ ਵਾ।
ਘਰ ਦਾ ਕਾਹਦਾ ਮਸਲਾ, ਜਵਾਈ ਭਾਈ ਆਇਆ ਘਰ,
ਤੇ ਕੋਈ ਨੀ, ਸਾਡਾ ਹੀ ਜਵਾਈ ਭਾਈ ਆ, ਤੂੰ ਜੋ ਤੀਜੇ ਘਰੋਂ ਆ ਗਈ ਆ ਤੇ ਪ੍ਰਾਹੁਣਾ ਵੀ ਨੀ ਵੇਖਿਆ।
ਚੁੱਪ ਕਰਾਓ ਇਹਨਾਂ ਨੂੰ ਬਾਬਾ।
ਤੂੰ ਮੈਨੂੰ ਤੀਜੇ ਘਰ ਸਮਝੀ, ਉਹ ਨਨਾਣ ਨਹੀਂ ਸਾਡੀ, ਮੈਨੂੰ ਵੀ ਦੁੱਖ ਆਇਆ।
ਚੱਲ ਨੀ ਚੁੱਪ ਕਰੋ, ਕੀ ਘੱਟ ਤੂੰ ਵੀ ਨੀ ਗੀ ਤੇ ਉਹ ਵੀ ਨੀ ਗੀ।
ਤਾਈ ਜੀ ਮੈਂ ਕੁਝ ਨਹੀਂ ਕਿਹਾ, ਪਰ ਤੂੰ ਇਹਨੂੰ ਸਮਝਾਉਂਦੀ ਵੀ ਅੱਧੀ ਰਾਤ ਇਹ ਗਈ ਆ ਘਰ ਫਿਰ।
ਇਹ ਸਾਨੂੰ ਦੱਸ ਕੇ ਗਈ ਹੈ ਕਿਤੇ?
ਹਾਂ,
ਇਹਦਾ ਤਾਂ ਮਿੰਟ ਚੋਂ ਦੀ ਪਤਾ ਨਹੀਂ ਲੱਗਾ ਕਿਹੜੇ ਵੇਲੇ ਦੌੜ ਗਈ ਹੈ।
ਆਪ ਤੂੰ ਹਨੇਰੇ ਹੀ ਆ ਗਈ ਆ।
ਤੇ ਤੁਸੀਂ ਵੇਂਦੇ ਨੀ ਵੀ ਸਾਡੀ ਨੂੰਹ ਧੀ ਕਿੱਥੇ ਆ?
ਕਿੱਥੇ ਆਂਦੀ ਲਾਮਾ ਦੇਣ ਚੱਲੀ ਕਿ ਆਉਂਦੇ ਫਿਰ ਚੰਗੇਰਾ ਟੋਂਦੀ ਫਿਰਦੀ ਵੀ ਰੋਟੀਆਂ ਮੇਰੇ ਲਈ, ਮੈਂ ਖਾ ਲਾ ਪੱਕੀਆਂ ਰੋਟੀਆਂ।
ਇਹਨੂੰ ਪਰੌਂਠੇ ਦੇਣੇ ਸੀ ਪਕਾ ਕੇ ਲਾ ਕੇ ਇਹਨੂੰ।
ਖਾ ਲੈ ਫਿਰ ਹਾਂ।
ਆਹੋ, ਇਹਨੂੰ ਪਰੌਂਠੀਆਂ ਦੇਣੀਆਂ ਸੀ ਵੀ ਨੌ ਸੱਸ ਨੇ ਵੀ ਪਕਾ ਕੇ ਦਿੱਤੀਆਂ ਵਾਂ ਕਿਤੇ।
ਤੇ ਚੱਲ ਤੂੰ ਵੀ ਪਾਉ ਜਾ ਧੀਏ, ਚੁੱਪ ਕਰ ਜਾ। ਜੇ ਉਹ ਚੱਲ ਗਈ ਰਾਤ ਨੂੰ ਤੇ ਤੂੰ ਵੀ ਦਿਨ ਨਹੀਂ ਚੜ੍ਹਨ ਦਿੱਤਾ ਤੂੰ ਵੀ।
ਸਿਆਪੇ ਤੇ ਸਾਰੇ ਤੇਰੇ ਪਾਏ ਆ, ਹੁਣ ਕਿੱਦਾਂ ਬਿਟਰ ਬਿਟਰ ਝਾਕੀ ਜਾਂਦੀ ਆ। ਕੱਲ ਦੀ ਆਈ ਤੂੰ ਕਦੇ ਮੂੰਹ 'ਚ ਜ਼ੁਬਾਨ ਨੀ ਪਾਈ ਤੇ ਸਾਡੇ ਘਰ ਕਿੰਨਾ ਤੂੰ ਕਪੱਤ ਕਰਾਤਾ ਵਾ।
ਦੱਸ ਮੈਂ ਕਪੱਤ ਪਾਇਆ ਵਾ? ਕਪੱਤ ਤੇ ਤੂੰ ਆਪ ਹੀ ਛੇੜੀ ਚਲੇ ਜਾਨੀ ਆ। ਪਹਿਲਾਂ
ਮੈਂ ਕਹਦਾ ਫਿਰ ਚੰਗੀਆਂ ਬਣੀਆਂ ਤੇ ਅਸੀਂ ਰਹਿਣ ਡਈਆਂ ਸੀ।
ਬਹੁਤ ਸੋਹਣੀਆਂ ਰਹਿਣ ਡੀਆਂ ਸੀ, ਦੱਸਣ ਹੀ ਡਈ ਆ ਤੇ ਨਾਲੇ ਮੈਨੂੰ ਦਿਖਣ ਹੀ ਡਿਆ ਵਾ ਜਿੰਨਾ ਕੁ ਰਹਿਣ ਡਈਆਂ। ਮੈਂ ਤੇ ਆਪਣੇ ਪਿਓ ਦਾ ਕਰਕੇ ਆਈ ਹਾਂ ਤੇ ਉਹਨੂੰ ਦਵਾਈ ਦਾਰੂ ਦਵਾਉਣੀ ਆ, ਤੇ ਤੂੰ ਤੇ ਹੋਰ ਹੀ ਇੱਥੇ ਰਾਮਲੀਲਾ ਲਾਈ ਆ, ਕਦੀ ਕੋਈ ਆ ਜਾਂਦਾ ਲੜਨ, ਤੂੰ ਹੀ ਚੰਗੀ ਰਹਿ ਗਈ ਆ। ਆਂਢ ਗੁਆਂਢ ਨਾਲ ਤੇਰੀ ਨੀ ਬਣਦੀ, ਮੇਰੇ ਨਾਲ ਤੇਰੀ ਨੀ ਬਣਦੀ, ਸੱਸ ਨਾਲ ਤੇਰੀ ਨੀ ਬਣਦੀ।
ਮੈਂ ਤਾਂ ਕਿਸੇ ਦੇ ਘਰ ਹੀ ਨਹੀਂ ਜਾਂਦੀ, ਇਹੋ ਹੀ ਤੁਰੀਆਂ ਫਿਰਦੀਆਂ ਇੱਕ ਦੂਜੀ ਵੱਲ।
ਕਵਲ ਉਹਦੇ ਸਿਆਪੇ ਨੀ ਗੇ। ਜਿੱਦਣ ਮੈਂ ਅੱਗੇ ਆਈ ਆ ਪਹਿਲੇ ਦਿਨ ਤਾਈ ਜੀ ਨੂੰ ਇੱਥੇ ਵੇਖਣਾ, ਤੂੰ ਤੇ ਉਦਣ ਮੇਰੀ ਲਾਹ ਪਾ ਕਰ ਦਿੱਤੀ।
ਉਦਣ ਵੀ ਆਪਣੇ ਕਰਤੱਬੀ ਕਰਾਈ ਸੀ।
ਕਾਹਦੀ ਕਰਤੱਬੀ ਕਰਵਾਈ ਸੀ?
ਮੈਨੂੰ ਉਦਣ ਗੁੱਸਾ ਬੜਾ ਸੀ ਤੇਰੇ ਤੇ, ਮੈਂ ਘੜੀ ਅਜੇ ਲੰਮੇ ਪਈ ਤੇ ਆ ਕੇ ਤੁਸੀਂ ਕਿੱਦਾਂ ਲੱਗ ਪਈਆਂ ਸੀ, ਦੋਵੇਂ ਜੁੱਟੀਆਂ ਸੀ, ਸਭ ਕੁਝ ਸੁਣ ਲਿਆ ਸੀ ਮੈਂ।
ਤੂੰ ਕਰਦੀ ਕੀ ਸਾਰਾ ਦਿਨ? ਤੂੰ ਅੰਦਰ ਪਈ ਨੀ ਆਈ, ਤੂੰ ਸੁੱਤੀ ਹੀ ਆਈ ਤੂੰ।
ਅੰਦਰ ਪਈ ਸੀ ਤੇ ਮੈਂ ਕੰਨ ਨਹੀਂ ਸੀ ਬੰਦ ਕੀਤੇ, ਸੁਣਦਾ ਸੀ ਮੈਨੂੰ ਸਭ ਕੁਝ।
ਹੂੰ ਤੇਰਾ ਫਿਰ ਉਹੀ ਚੁਗਲੀਆਂ ਵੱਲ ਧਿਆਨ ਹੋ ਗਿਆ ਵੀ ਕਿਹੜਾ ਕੋਈ ਆਉਂਦਾ ਤੇ ਮੈਂ ਚੁਗਲੀਆਂ ਸੁਣਦੀ ਰਵਾਂ ਕੰਨਾਂ ਨਾਲ ਲਾ ਲਾ।
ਤੇ ਤੁਸੀਂ ਕਰਦੇ ਆ ਕਰਿਆ ਹੀ ਨਾ ਕਰੋ।
ਤੂੰ ਬੂਹੇ ਨਹੀਂ ਲੱਗੀ ਰਹਿੰਦੀ ਹੁੰਦੀ ਆ?
ਨਹੀਂ ਤੇ ਮੈਂ ਕਿਹਾ ਕਰਿਆ ਹੀ ਨਾ ਕਰੋ ਤੇ ਨਾ ਕੋਈ ਸੁਣੇ।
ਨਹੀਂ ਨਹੀਂ ਕਵਲ ਮੇਰੀ ਗੱਲ ਸੁਣਾ, ਫੇਰ ਤੂੰ ਉਹੋ ਹੀ ਗੱਲਾਂ ਕਰੀ ਜਾਨੀ ਆ।
ਅਸੀਂ ਕੋਈ ਚੁਗਲੀ ਨਹੀਂ ਕੀਤੀ।
ਕੀ ਗੱਲ, ਉਹ ਕਿਸੇ ਨੂੰ ਕਮਾਉਣ ਸਮਾਉਣੀ ਨਾ, ਤੂੰ ਨੀ ਕਿਸੇ ਨੂੰ ਕਮਾਉਣਾ। ਆ ਤੂੰ ਕਦੀ ਫੋਨ ਤੇ ਉਂਗਲਾਂ ਮਾਰ ਲਈਆਂ, ਕਦੀ ਤੂੰ ਟੀਵੀ ਵੇਖ ਲਿਆ, ਕਦੀ ਤੂੰ ਕੋਈ ਗ- ਕੰਮ ਧੰਦਾ, ਤੂੰ ਦੋ ਰੋਟੀਆਂ ਲਾਉਣੀਆਂ ਉਹ ਲਾ ਕੇ ਤੇ ਤੂੰ ਵਿਹਲੀ, ਕਦੀ ਮਾਲ ਡੰਗਰ ਵੱਲ ਵੀ ਚੱਕਰ ਮਾਰਿਆ
ਮੇਰੀ ਗੱਲ ਸੁਣ, ਗੱਲਾਂ ਨਾਲ ਹੀ ਹੁੰਦਾ ਵਾ ਵੀ ਦੋ ਰੋਟੀਆਂ ਵਾ, ਜਦੋਂ ਤਵਾ ਪਰਾਤ ਫੜੀਏ ਨਾ ਫੇਰ ਪਤਾ ਲੱਗਦਾ ਵਾ ਵੀ ਦੋ ਰੋਟੀਆਂ ਕਿੱਦਾਂ ਪੱਕਦੀਆਂ ਵਾ।
ਨਾ? ਅਸੀਂ ਤਾਂ ਕਿਤੇ ਪਕਾ ਕੇ ਨੀ ਖਾਂਦੇ, ਤੂੰ ਅਲੋਕਾਰ ਪਕਾਉਣੀ ਆ ਨਾ ਸਾਰਿਆਂ ਨਾਲੋਂ ਜ਼ਿਆਦਾ। ਤੈਨੂੰ ਗੱਲਾਂ ਏਦਾਂ ਹੀ ਹੋਣੀਆਂ ਤੈਨੂੰ, ਜਾਂ ਤੇ ਆਪਣੀ ਜ਼ਬਾਨ ਅੰਦਰ ਕਰ ਲਾ ਥੋੜੀ ਜੀ।
ਫੇਰ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਜੀ ਜੀ ਨਾ ਤੂੰ ਆਡਾ ਲਾ ਛੱਡਦੀ ਆ ਤੂੰ।
ਮੇਰੀ ਜ਼ਬਾਨ ਤੇ ਤੇਰੀ ਘੱਟ ਵਾ,
ਨੀ ਚੱਲ ਧੀਏ, ਤੂੰ ਕਾਹਨੂੰ ਡਈ ਆ ਖਪਣ
ਇਹ ਤੂੰ ਚੁੱਪ ਕਰ, ਤੂੰ ਨਾ ਚੱਲ।
ਮੰਮੀ ਮੈਂ ਤੇ ਅੱਕ ਕੇ ਬੋਲੀ ਆ, ਇਹ ਤੇ ਚੁੱਪ ਹੀ ਨਹੀਂ ਹੁੰਦੀ ਕਿਤੇ, ਇਹ ਤੇ ਵੇਂਦੀ ਨੀ ਕੌਣ ਆਇਆ ਕੌਣ ਨਹੀਂ ਆਇਆ।
ਆ?
ਬੜੀ ਤੂੰ ਆਪਣੇ ਜੋ ਜਵਾਈ ਭਾਈ ਆਇਆ ਕਿ ਸ਼ਰਮ ਕਰ ਕੋਈ ਥੋੜੀ ਬਾਹਲੀ ਤੂੰ।
ਤੂੰ ਬੜੀ ਕੰਡ ਡਈ ਆ ਨਾ।
ਮੈਂ ਤਾਂ ਫਿਰ ਹੁਣ ਉਦੋਂ ਦੀ ਤੇ ਮੈਂ ਤੇਰਾ ਮੂੰਹ ਵੇਖਣ ਡਈ ਆ।
ਇਹੋ ਕੋਹੀ ਆ ਭਾਜੀ ਇਹਦਾ ਸਰੀਕੇ 'ਚ ਵੀ ਇਹੋ ਕੋਹੀ ਉਹ ਤੇ
ਕਵਲ, ਤੂੰ ਵੀ ਸਿਆਣੀ ਬਣ ਬਾਊ ਹੁਣ।
ਭਾਜੀ ਮੇਰਾ ਕੱਲੀ ਦਾ ਕਸੂਰ ਕੱਢਦੀਆਂ, ਆਪਣਾ ਨਹੀਂ ਕੱਢਦੀਆਂ ਇਹ।
ਨਾ ਹੀ ਨਹੀਂ ਕੱਢਦੀਆਂ ਆਪਣਾ ਕਸੂਰ।
ਇੱਕੋ ਬੰਦੇ ਦਾ ਕਸੂਰ ਨਹੀਂ ਭਾਜੀ ਹੁੰਦਾ, ਸਾਰਿਆਂ ਦਾ ਹੁੰਦਾ ਵਾ।
ਤੂੰ ਹੀ ਚੰਗੀ ਆ।
ਉਹ ਤੇ ਮੈਂ ਗੱਲ ਮੰਨਦਾ, ਉਹ ਤੇ ਰਲ ਕੇ ਰਿਹਾ ਕਰੋ, ਨਾ ਲੜਿਆ ਕਰੋ, ਤਾਂ ਕਪੱਤ ਨਹੀਂ ਘਰ ਚੰਗਾ ਹੁੰਦਾ।
ਆਖੀ ਦਾ ਤੇ ਇਹਨਾਂ ਨੂੰ ਬਥੇਰਾ ਉਹ ਆਖਿਆ ਆਖੀ ਦਾ ਬਥੇਰਾ ਵਾ, ਪਰ ਪਤਾ ਨਹੀਂ ਕੀ ਇਹਨਾਂ ਦੀ ਕੁੱਕੜਾਂ ਵਾਲੀ ਲੜਾਈ ਹੋ ਗਈ, ਕੀ ਇਹਨਾਂ ਨੂੰ।
ਤੁਸੀਂ ਤੇ ਬਹੁਤ ਲੜਦੀਆਂ ਯਾਰ, ਇਹਨਾਂ ਸਹੀ ਥੋੜਾ ਵਾ।
ਪਤਾ ਹੀ ਨਹੀਂ ਭਾਜੀ, ਪਏ ਸਿਰਫ ਇੱਕ ਤਾਈ ਹੁਣ ਕਿੱਥੇ ਜਾਣ ਵਿਚਾਰੇ। ਇਹਨਾਂ ਦਾ ਕਰਕੇ ਮੈਂ ਉਦਣ ਆ ਗਈ ਘੜੀ ਕਿ ਮੈਂ ਕਿਹਾ ਚੱਲ ਘੜੀ ਬੈਨੇ ਖਲੋਨੇ ਗੱਲਾਂ ਬਾਤਾਂ ਮਾਰਦੇ ਆ। ਕੋਈ ਸਰਸਰੀ ਕਰਦੀਆਂ ਗੱਲਾਂ, ਇਹਨੂੰ ਹੁੰਦਾ ਵੀ ਖਰੇ ਮੇਰੀਆਂ ਚੁਗਲੀਆਂ ਹੀ ਕਰੀ ਚਲੀ ਜਾਂਦੇ, ਚੁਗਲੀਆਂ ਹੀ ਕਰੀ ਚਲੇ ਜਾਂਦੇ ਆ।
ਆਪਣਾ ਸੱਸ ਸਹੁਰਾ ਘਰ ਛੱਡ ਕੇ ਤੇ ਤਾਈ ਦਾ ਆ ਜਾ ਕਰ ਹਾਲ ਚਾਲ ਪੁੱਛਣ।
ਤੇ ਫਿਰ ਕੀ ਆ, ਉਹਨਾਂ ਤੇ ਸਕੇ ਆ, ਹੋਣਾ ਨਹੀਂ ਉਹਨਾਂ ਨੇ।
ਉਹ ਫੁੱਲਾਂ ਵਾਂਗੂ ਰੱਖੇ ਅਗਲੀ ਨੇ, ਫੁੱਲਾਂ ਵਾਂਗੂ।
ਅਸੀਂ ਵੀ ਫੁੱਲਾਂ ਵਾਂਗੂ ਹੀ ਰੱਖਿਆ, ਪਰ ਇਹ ਰਹਿਣ ਨਹੀਂ ਦਿੰਦੀ।
ਹੋਰ ਉਹ ਸਾਡੇ ਸਾਡੇ ਤੇ ਗੋਹ ਮਰ ਜਾਂਦੀ ਹੈ ਜੇ ਉਹ ਆਈ ਜਾਂਦੀ ਤੇ।
ਕੱਟਦੀ ਕੀ ਕਰਦੀ ਆ, ਕਰਦੀਆਂ ਰਹੋ ਜੋ ਕਰਨਾ ਵਾ, ਮੈਂ ਹੀ ਤੁਹਾਡੇ ਲਾਗੋਂ ਚੱਲ ਜਾਂਦੀ ਆ।
ਇਹੋ ਕੋਸ਼ੀ ਹੋਏ ਦਾ ਉਦੋਂ ਵੀ ਕਿਤੇ ਇਹਨੇ ਆਪਣੇ ਭਾਜੀ ਦੀ ਵੀਰ ਨੇ ਮਾਸਾ ਇੱਜ਼ਤ ਨਹੀਂ ਕੀਤੀ ਵੀ ਸਿਆਣਾ ਬਿਆਣਾ ਵਾ ਲੱਗੀ ਉਹ ਮੇਰੇ।
ਚੱਲ ਜਾਂਦੀ ਤੇ ਗਾ ਜਾਣ ਦੇ। ਤੇ ਹੁਣ ਹੀ ਵੇਖ ਲੈ, ਇਹਨੂੰ ਕੋਈ ਪਤਾ ਵੀ ਕੋਈ ਆਇਆ, ਚਾਹੇ ਮੈਨੂੰ ਮੈਂ ਹੀ ਪਾਣੀ ਲਿਆ ਕੇ ਦੇਣਾ, ਚਾਹੇ ਮੁੰਡਾ ਹੀ ਫੜਾ ਦੇ ਵੀ ਕੋਈ ਆਇਆ ਵਾ ਚਾਹੇ ਗਿਆ ਵਾ, ਕੋਈ ਕੀ ਆ ਕੀ ਨਹੀਂ।
ਕੀ ਪਤਾ ਕਿੱਦਾਂ ਦਾ ਇਹਦਾ ਸੁਭਾਅ ਏਦਾਂ ਦਾ ਹੋ ਗਿਆ ਵਾ ਏਦਾਂ।
ਆਹੋ ਹੀ ਉਹ ਚੰਗੀ ਭਲੀ ਹੁੰਦੀ, ਪਤਾ ਨੀ ਕਿਹਦੀ ਚੁੱਕਣਾ ਤੇ ਲੱਗ ਗਈ ਆ, ਇਹ ਨਹੀਂ ਹੁਣ ਕਿਸੇ ਨੂੰ ਕੂਣ ਦਿੰਦੀ।
ਇਹਨੇ ਤੇ ਕਿਤੇ ਨਾ, ਮੈਂ ਤੁਹਾਨੂੰ ਦੱਸਣ ਡਈ ਵੀ ਉਹ ਗੱਲ ਵੀ ਗੱਲ ਅਸੀਂ ਕਰਨ ਡਏ ਆ ਵੀ ਡੈਡੀ ਨੂੰ ਕਿੱਥੇ ਲੈ ਕੇ ਜਾਣਾ ਤੇ ਕੀ ਕਰਨਾ ਵਾ, ਇਹ ਉਸ ਗੱਲ ਦੇ ਉੱਤੇ ਨਹੀਂ ਆਉਂਦੀ।
ਹੂੰ
ਇਹਨੇ ਹੋਰ ਹੀ ਤਮਾਸ਼ਾ ਆ ਰਾਮ ਰੌਲੀਓ। ਅਜੇ ਤੇ ਇੰਨਾ ਵਾ ਵੀ ਡੈਡੀ ਦਾ ਕਮਰਾ ਹਟਵਾਵਾਂ, ਤੇ ਜੇ ਇੱਥੇ ਲਾਗੇ ਹੋਵੇ ਤੇ ਉਹ ਸੁਣ ਕੇ ਤੇ ਕੀ ਸੋਚੂਗਾ ਵੀ ਮੈਂ ਮੰਜੇ ਤੇ ਕਾਹਦਾ ਪੈ ਗਿਆ, ਦਿੱਤਾ ਹੀ ਪੈ ਗਈ ਹੈ।
ਹੂੰ
ਫੇਰ ਤੇ ਇਹਨੇ ਠਾ ਲਿਆ ਹੀ ਆ।
ਸੁਣਦਾ ਤੂੰ ਸਭ ਸੁਣਦਾ ਨੂੰ ਭੈਣ ਜੀ ਸਭ ਕੁਝ, ਹੁਣ ਵਿਚਾਰਾ ਬੋਲਦਾ ਨਹੀਂਗਾ, ਹੁਣ ਕੀ ਕਵੇ, ਇਹਨੂੰ ਗਾਲ
ਹਾਂ,
ਸਿਆਣਾ ਬੰਦਾ ਆ ਤੇ।
ਪਵਾਵਾਂ ਮੈਂ?
ਉਹ ਉਹ ਆਖਿਆ ਵੀ ਇਹਨੇ ਤੇ ਠਾ ਲਿਆ ਹੀ ਆ।
ਗੱਲ ਕੀ ਪਾਉਣਾ, ਪਰ ਥੋੜੀ ਬਾਤ ਬੰਦੇ ਜਦੋਂ ਮਰੀਜ਼ ਘਰ 'ਚ ਪਿਆ ਹੋਇਆ, ਤਮਾਸ਼ੇ ਸੋਹਣੇ ਲੱਗਦੇ ਇਹਦੇ ਲੱਗੇ। ਇਹਨੇ ਤੇ ਕਦੇ ਉਹ ਗੱਲ ਜੀਣਾ ਹੀ ਮਾਲ ਕਰ ਦਿੱਤਾ ਸਾਰੇ ਟੱਬਰ ਦਾ।
ਨਾਲੇ ਕੱਲੀ ਕੱਲੀ ਹੈਗੀ, ਜੇ ਇੱਕ ਦੋ ਹੋਰ ਹੁੰਦੀਆਂ ਫੇਰ ਕੀ ਬਣਦਾ ਇੱਥੇ ਨਾ।
ਮੈਂ ਨੀ ਤੇ ਭਾਜੀ ਕਹਿੰਦਾ ਮੈਂ ਤਾਇਆ ਜੀ ਦਾ ਪਤਾ ਲੈਣ ਜਾਣਾ, ਪਰ ਮੈਂ ਉਹਨਾਂ ਨੂੰ ਆਉਣ ਨਹੀਂ ਦਿੱਤਾ।
ਹਾਂ
ਮੈਂ ਕਿਹਾ ਕਵਲ ਨੇ ਮੇਰੇ ਘਰ ਜਾ ਬੇਇੱਜ਼ਤੀ ਕੀਤੀ ਆ, ਤੇ ਇਹ ਨਾ ਹੋਵੇ ਤੁਹਾਡੀ ਵੀ ਜਾਂਦਿਆਂ ਕਰਦੇ, ਤੁਸੀਂ ਇਹਦੇ ਨਾਲ ਘਰੇ ਰਹੋ, ਫੋਨ ਤੇ ਪੁੱਛ ਲਾਂਗੇ ਉਹਨਾਂ ਦਾ ਹਾਲ ਚਾਲ ਆਪਾਂ।
ਹਾਂ,
ਆਹੋ ਕਿ ਜਿੰਨੇ ਕਾ ਵੇਲਾ ਇੱਧਰ ਇਹਨਾਂ ਦੀ ਸ਼ਰਮ ਕੀਤੀ ਹੋਣੀ।
ਇਹ ਵਾਲਾਂ ਦੀ ਭਰੀ ਆ ਝੱਟ ਵਾਲ ਪਾਉਣ ਦੀ ਗੱਲ ਦਾ ਮੈਨੂੰ ਹਰੇ ਮੈਨੂੰ
ਚੱਲ
ਹਾਂ ਹਾਂਜੀ ਹਾਂਜੀ।
ਵੀ ਮੇਰੇ ਦੁਆਲੇ ਹਰ ਚੁਗਲੀਆਂ ਕਰਨ ਆਏ ਆ ਨਾ।
ਉਹ
ਚੱਲ ਭਰਾਵਾ ਤੂੰ ਹੀ ਚੁੱਪ ਕਰ, ਤੇਰੇ ਵੀ ਨਾ ਗੱਲ ਪੈ ਜੇ।
ਨਹੀਂ
ਉਹਨੂੰ ਇਹੋ ਹੀ
ਹਾਂ
ਪੈਂਦੀ, ਨਹੀਂ ਮੰਮੀ ਜੀ,
ਵਹਿਮ ਆ, ਉਹਨੂੰ ਇਹੋ ਹੀ ਵਹਿਮ ਆ ਵੀ ਖਣੀ ਮਰੀਜ਼।
ਆਹੋ, ਕੋਈ ਪਤਾ ਨਹੀਂ ਇੱਥੇ ਕਿਤੇ ਹੁਣੀ ਲੱਗੀ, ਉਹ ਕਿਹੜੀ ਚੱਲ ਤੇ ਨਹੀਂ ਗਈ ਅੰਦਰ ਤੇ ਨਹੀਂ ਬਹਿ ਗਈ ਜਾ ਕੇ, ਇੱਥੇ ਹੀ ਕਿਤੇ ਹੋਣੀ ਆ।
ਇਹ ਤੇ ਬਹੁਤ ਔਖਾ ਏਦਾਂ ਮੰਮੀ, ਬੜਾ ਟਾਈਮ ਪਾਸ ਔਖਾ ਇਹਨਾਂ ਦਾ।
ਕੀ ਕਰੀਏ ਹੁਣ ਫਿਰ? ਅਹ
ਮੈਂ ਤੇ ਇਹਨੇ ਜੇ ਬਹੁਤੀਆਂ ਗੱਲਾਂ ਕੀਤੀਆਂ ਨਾ, ਤੇ ਮੈਂ ਤੇ ਮੰਮੀ ਡੈਡੀ ਨੂੰ ਇੱਥੋਂ ਲੈ ਜਾਣਾ ਈ, ਜਿਹੜੀ ਗੱਲ ਸਿੱਧੀ ਆ। ਫਿਰ ਨਾ ਆਖਿਓ
ਨਹੀਂ
ਭੈਣ ਜੀ ਤੂੰ ਖੜਦੀ ਚੰਗੀ ਲੱਗੇਗੀ, ਲੋਕਾਂ ਗੱਲਾਂ ਕਰਨੀਆਂ ਮੁੜ ਕੇ।
ਲ- ਗੱਲਾਂ ਇਹਨੂੰ ਹੋਣਗੀਆਂ, ਸਾਨੂੰ ਥੋੜੀਆਂ ਹੋਣੀਆਂ।
ਇਹਨੂੰ ਕਾਹਦੀਆਂ ਹੋਣੀਆਂ ਕਰਨੀਆਂ ਤੇ ਫਿਰ ਮੁੰਡੇ ਨੂੰ ਆ ਲੋਕਾਂ ਨੇ।
ਤੇ ਕਰਦੇ ਰਹਿਣ ਮੁੰਡੇ ਨੂੰ।
ਧੀਏ, ਅਸੀਂ ਤੇ ਮਰ ਕੇ ਘਰ ਬਣਾਇਆ, ਅਸੀਂ ਤੇ ਨਹੀਂ ਕਿਤੇ ਜਾਣਾ, ਉਹਨੇ ਜਿੱਥੇ ਜਾਣਾ ਚੱਲ ਜੇ, ਅਸੀਂ ਤੇ ਮਾਲ ਡੰਗਰ ਰੱਖਿਆ, ਅਸੀਂ ਕਿੱਥੇ ਜਾਣਾ ਵਾ?
ਨਾ ਮਾਲ ਡੰਗਰ ਸਿਰ ਤੇ ਚੁੱਕ ਲਓ, ਜੇ ਤੁਹਾਡੀ ਨਾ ਉਹਨੇ ਉਹ ਗੱਲ ਵੀ ਜੈ ਮੰਗੀ ਤੁਹਾਨੂੰ ਨਾ ਕਿਤੇ ਦਵਾਈ ਦਾਰੂ ਟਾਈਮ ਸਿਰ ਪੁੱਛਿਆ ਤੇ ਤੁਸੀਂ ਕੀ ਕਰਨਾ ਇੱਥੇ?
ਇਹ ਥੋੜੀ ਵੀ ਉਹ ਮਗਰੋਂ ਆਈ ਤੇ ਘਰ ਵਾਲੀ ਬਣ ਗਈ ਆ ਤੇ ਮੈਂ ਉੱਠ ਕੇ ਤੇ ਘਰੋਂ ਨਿਕਲ ਜਾ, ਇਹ ਕੰਮ ਨਹੀਂ ਹੋਣਾ।
ਨਹੀਂ, ਇੱਕ ਵਾਰੀ ਤੇ ਖੜੂੰਗੀ, ਫਿਰ ਵੇਖੀ ਜਾਊਗੀ ਜਿੱਦਾਂ ਮਰਜ਼ੀ ਹੋਵੇ।
ਆਹ
ਹੈ
ਨਹੀਂ, ਸਿਆਣੀ ਬਣਨਾ ਚਾਹੀਦਾ ਪਈ ਨੂੰ ਹੁਣ।
ਅਜੇ ਨਾ ਖੜੀ ਹੀਰਾ ਆਊਗਾ ਫਿਰ ਬਹਿ ਕੇ ਕੋਈ ਸਮਝਾ ਲਾਂਗੇ ਭਾਜੀ, ਜੇ ਤੇ ਸਮਝ ਜੂਗੀ ਤੇ ਠੀਕ ਆ, ਜੇ ਨਾ ਸਮਝੂਗੀ ਤੇ ਫਿਰ ਵੇਖ ਲਾਂਗੇ।
ਹੂੰ ਹੂੰ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਤੁਸੀਂ ਤੇ ਉਹਦੀਆਂ ਸਾਈਡਾਂ ਲਈ ਚਲੇ ਜਾਂਦੀਆਂ ਈ ਓ, ਫਿਰ ਵੀ ਉਹ ਕਿੰਨੀਆਂ ਇੱਥੇ ਗੱਲਾਂ ਬਾਤਾਂ ਕਰਕੇ ਉਹ ਸਮਝਣ ਵਾਲੀ ਹੈਗੀ ਆ।
ਉਹਨੇ
ਕੀ ਪਤਾ ਬਾਊ ਦੀਆਂ ਕਿਤੇ ਸਮਝੀ ਜਾਵੇ ਹੀਰੇ ਦੇ।
ਉਹਨੇ ਕਿੱਥੇ ਸਮਝਣਾ ਵਾ? ਉਹਨੂੰ ਮੈਂ ਆਖਿਆ ਰੁਪਈਏ ਪੈਸੇ ਪਾ, ਡੈਡੀ ਨੂੰ ਹਸਪੀਟਲ ਖੜਨਾ, ਤੇ ਕਹਿੰਦਾ ਦਸ ਵੀਹ ਹਜ਼ਾਰ, ਦਸ ਵੀਹ ਹਜ਼ਾਰ ਨਾਲ ਤੂੰ ਆਪ ਸਿਆਣੀ ਇਲਾਜ ਹੋ ਜਾਂਦਾ ਵਾ।
ਦੱਸ ਹੈ ਫਿਰ ਉਹ ਵੀ ਇਹਦੇ ਮਗਰ ਹੀ ਲੱਗਾ ਵਾ।
ਇਹਦੇ ਹੀ ਮਗਰ ਲੱਗਾ ਵਾ, ਗੱਲਾਂ ਏਦਾਂ ਦੀਆਂ ਤੇ ਉਹ
ਆ
ਉਹਨੂੰ ਕੋਈ
ਕਰਦਾ।
ਚੱਲ
ਮਾਂ ਪਿਓ ਦਾ ਨਹੀਂ ਹੈਗਾ।
ਨਾ ਨਾ, ਉਹਨੇ ਇਹਦੀਆਂ ਹੀ ਸੁਣਨੀਆਂ, ਸਾਡੀ ਨੀ ਕਰਨੀ।
ਚੱਲ ਘਰ ਵਾਲੀ ਤੇ ਹੈ ਗਰਮ ਸੁਭਾਅ ਦੀ, ਚੱਲ ਆਪ ਬੰਦਾ ਹੀ ਸਿਆਣਾ ਬਣੇ ਵੀ ਮੇਰਾ ਮਾਂ ਪਿਓ ਆ ਵੀ ਇਹ ਕਿਹਦੇ ਆਸਰੇ ਬੈਠੇ ਇੱਥੇ।
ਬਹੁਤਾ ਨਹੀਂ ਤੇ ਰੁਪਈਆ ਪੰਜਾਹ ਹਜ਼ਾਰ ਦਾ ਕਰਾ। ਹੁਣ ਟੈਸਟ ਤੁਹਾਨੂੰ ਪਤਾ ਵਾ, ਐਮ ਆਰ ਆਈ ਤੇਰੀਆਂ ਦਸ ਦਸ ਵੀਹ ਵੀਹ ਹਜ਼ਾਰ ਦੀਆਂ ਤੇ ਹੋਣ ਡਈਆਂ।
ਉਹ ਆਵੇਂ ਵਿਚਾਰੇ ਸਾਰੀ ਉਮਰ ਕਮਾਈ ਕਰਦੇ ਮਰ ਗਏ।
ਉਹ ਤੇ ਸਦਾਈ ਹੀ ਇਹ ਅਕਲ ਵਾਲੇ।
ਚੱਲ ਧੀਏ ਚੁੱਪ ਕਰ, ਸੁਣਦੀ ਹੋਣੀ ਫੇਰ ਕਹਿਣਾ ਪਿਆ ਉਹਨੂੰ
ਉਹ ਦਾ ਇਹਦੇ ਨਾਲ
ਸੌਂਦੀ ਤੇ ਸੌਂਦੀ ਰਵੇ ਏਦਾਂ।
ਡਈ ਆ ਗਵਾਂਢਣ ਨੂੰ ਦੱਸਣ ਡਈ, ਤੂੰ ਵੀ ਰੌਲਾ ਪਾਈ
ਸਾਰੀ ਉਮਰ
ਮੈਂ ਨੀ ਹੁਣ
ਜਾਂਦੀ
ਵਿਚਾਰੇ ਮਰ ਗਏ,
ਡਰਦੀ, ਮੈਂ ਨੀ ਇਹਦੇ
ਆ।
ਗੋਹੇ ਦਾ ਕੰਮ ਕਰਦੇ ਕਿ ਡੰਗਰਾਂ ਦੇ ਰੇ ਵਾਹੀ ਕੀਤੀ, ਕਿੰਨਾ ਘਰ ਬਣਾਇਆ ਵਿਚਾਰਿਆਂ ਨੇ।
ਤੋਂ ਡਰ- ਮੰਮੀ ਮੈਂ ਕੱਲ ਦੀ ਆਣ ਕੇ ਮੈਂ ਨੀ ਬੋਲੀ, ਕੱਲ ਦਾ ਨੀ ਮੈਂ ਕੁਛ ਵੀ ਬੋਲਿਆ, ਪਰ ਹੁਣ ਮੇਰੇ ਕੋ ਨੀ ਚੁੱਪ ਰਿਹਾ ਜਾਂਦਾ। ਹੁਣ ਮੈਂ ਦੋ ਚਾਰ ਦਿਨ ਵੇਹਨੀ ਆ, ਇਹ ਵੀ ਆਏ ਆ, ਠੀਕ ਆ, ਦੋ ਚਾਰ ਦਿਨ ਵੇਹਨੀ ਆ, ਇਹਨਾਂ ਨੇ ਤੇ ਚਲੀ ਜਾਣਾ ਘਰ, ਤੇ ਮੈਂ ਵੇਖਦੀ ਆ ਕੀ ਕਰਦੀ ਆ। ਤੇ ਜੇ ਨਾ ਕਿਸੇ ਕੋਲ ਤੇ ਆਈ ਤੇ ਆਖਰੀ ਹਥਿਆਰ ਮੇਰੇ ਕੋਲ ਇਹੋ ਹੀ ਆ। ਇਹ ਆਪਣੀ ਜਿਹੜੀ ਸੋਭਾ ਆਂਦੀ ਨਾ ਮੇਰੀ, ਲੋਕੀ ਬਹੁਤ ਕਰਦੇ ਆ, ਨਾਲੇ ਹੋਰ ਕਰਾ ਲੂਗੀ।
ਆ ਗਵਾਂਢਣ ਨੇ ਆ ਕੇ ਤੇ ਸਾਰਾ ਭਾਂਡਾ ਭੰਨਤਾ। ਪ੍ਰਾਹੁਣਾ ਵਿਚਾਰਾ ਕੀ ਸੋਚੂਗਾ ਜਵਾਈ ਭਾਈ। ਅੱਜ ਤੱਕ ਕਦੀ ਨਹੀਂ ਹੁੰਨੀ ਇੱਕੀ ਮੈਂ ਉਹਨਾਂ ਨਾਲ ਕੀਤੀ ਤੇ ਨਾ ਉਹਨੇ ਵਿਚਾਰੇ ਨੇ ਕੋਈ ਮਾੜੀ ਚੰਗੀ ਕੀਤੀ ਸੀ ਮੇਰੇ ਨਾਲ। ਕੀ ਸੋਚੂਗਾ ਵੀ ਦੱਸ ਕਿੱਦਾਂ ਦਾ ਇਹਨਾਂ ਨੇ ਕਾਮਾਂ ਰੌਲੀ ਪਾਈ ਆ।
ਚਲੋ ਕੋਈ ਗੱਲ ਨਹੀਂ ਭਾਬੀ, ਤੂੰ ਟੈਨਸ਼ਨ ਲਓ ਕੋਈ ਗੱਲ ਦੀ, ਅਸੀਂ ਸਮਝਾਉਣੇ ਭਾਲ ਕੇ ਇਹਨੂੰ ਕਵਲ ਨੂੰ।
ਵੇਖ ਲੈ ਭਾਜੀ ਸਮਝਾ ਕੇ ਜੇ ਸਮਝੂਗੀ ਤੇ, ਪਰ ਇਹ ਸਮਝਣ ਵਾਲੀ ਨਹੀਂ ਜੇ ਹੈਗੀ। ਅਸੀਂ ਤੇ ਸਿਰ ਦੀਆਂ ਠੀਕਰੀਆਂ ਸਾਰੇ ਭੈਣ ਭਰਾ ਨੇ ਇਹਦੇ ਨਾਲ ਭੰਨ ਲਈਆਂ ਵਾ। ਜੇ ਸਮਝੂਗੀ ਤੇ ਠੀਕ ਆ, ਸਮਝਾ ਲਿਓ। ਮੈਂ ਹੁਣ ਚੱਲਦੀ ਆ, ਘਰ ਨਹੀਂ ਮੇਰੇ ਕੋਈ ਵੀ, ਹੁਣ ਮੈਂ ਜਾਂਦੀ ਆ।
ਗੱਲ ਤੇ ਇਹਨਾਂ ਨੇ ਠੀਕ ਉਦਾਂ ਨਾ, ਕਵਲ ਨੇ ਏਦਾਂ ਕਰਨਾ ਨਹੀਂ ਚਾਹੀਦਾ ਜੋ ਕੀਤਾ ਕਵਲ ਨੇ।
ਕੀ ਕਰੀਏ ਹੁਣ ਪੁੱਤ? ਵੇਖ ਹੁਣ ਘਰ ਆਣ ਕੇ ਵੀ ਕਹਿ ਗਈ ਕਿ ਨਹੀਂ ਤੈਨੂੰ ਵੀ ਕਿ ਤੁਸੀਂ ਸਮਝਾ ਕੇ ਵੇਖ ਲਓ, ਉਹ ਨਹੀਂ ਸਮਝਣ ਵਾਲੀ।
ਹੁਣ ਗਵਾਂਢ ਨੂੰ ਹੂੰ
ਤੇ ਕੀ ਹੁਣ ਅਸੀਂ ਆਂਢ ਗੁਆਂਢ ਨੂੰ ਕਹਿ ਸਕਦੇ ਆ?
ਔਖਾ ਮੰਮੀ ਏਦਾਂ।
ਘਰ ਦੇ ਤੇ ਜਰ ਲੈਂਦੇ ਗੱਲਾਂ, ਬਾਹਰ ਦਾ ਥੋੜਾ ਕੋਈ ਜਰਦਾ ਵਾ।
ਕਿੰਨੇ ਵਧੀਆ ਬੰਦੇ ਆ ਯਾਰ ਉਹ।
ਮੈਂ ਨੀ ਬਹੁਤ ਚੰਗੀ ਸੁਭਾਅ ਦੀ, ਬਹੁਤ ਹੀ ਚੰਗੀ ਸੁਭਾਅ ਦੀ ਆ ਉਹ।
ਹੈਂ?
ਜੇ
ਚੱਲ ਕੋਈ ਗੱਲ ਨਹੀਂ ਮੰਮੀ, ਤੂੰ ਟੈਨਸ਼ਨ ਲਓ, ਮੈਂ ਕਰਦਾ ਕਵਲ ਨਾਲ ਗੱਲ।
ਹਾਂ
ਤੇ ਚਲੋ ਮੈਂ ਜੇ ਸਮਝਾ ਕੇ ਵੇਖਣਾ ਸਮਝੂ ਤਾਂ ਨਾ।
ਚੱਲ ਵੇਖ ਲਾ, ਜੇ ਤੈਨੂੰ ਕੋਈ ਮਾੜੀ ਚੰਗੀ ਪੁੱਤ ਆਖੀ ਤੇ ਫੇਰ ਤੇ ਅਹ, ਸਾਨੂੰ ਬ- ਭੈਣਾਂ ਵਰਗੀ ਤੇ ਹੈ, ਪਰ ਬੁਰਾ ਜਿਹਾ ਲੱਗਦਾ ਨਾ ਫੇਰ ਫੇਰ ਵੀ ਤੂੰ।
ਨਹੀਂ ਆਂਦੀ, ਜੇ ਕਹਿ ਵੀ ਦਊ ਤੇ ਸਾਡੀ ਬਗਾਨੀ ਆ, ਮੇਰੀਆਂ ਭੈਣਾਂ ਵਰਗੀ ਆ, ਫਿਰ ਕੀ ਕਹਿ ਦੂ ਤੇ। ਚੱਲ ਕੋਈ ਗੱਲ ਨਹੀਂ, ਮੈਂ ਸਮਝਾਉਂ, ਤੂੰ ਟੈਨਸ਼ਨ ਲਓ ਕਿਸੇ ਗੱਲ ਦੀ, ਕੋਈ ਨਹੀਂ ਮੈਂ ਸਮਝਾਉਣਾ ਉਹਨੂੰ ਮਾਹੌਲ ਕੇ ਇਹਨੂੰ।
ਹਾਂ ਚੱਲ ਵੇਖ ਲਾ ਸਮਝਾ ਕੇ, ਤੂੰ ਵੇਖ ਲਾ ਹੁਣ।
ਕਵਲ ਕੀ ਕਰਨ ਡਈ ਆ?
ਕੋਈ ਨੀ ਭਾਜੀ, ਚਾਹ ਬਣਾਉਣ ਡਈ ਸੀ।
ਚੱਲ ਚਾਹ ਬਾਅਦ ਚ ਪੀ ਲਾਂਗੇ, ਪਹਿਲੇ ਮੇਰੀ ਗੱਲ ਸੁਣ, ਇੱਧਰ ਆ
ਚਲੋ ਕੋਈ ਨੀ ਆਉਂਦੀ।
ਬਹਿ ਜਾ।
ਹਾਂਜੀ।
ਗੱਲ ਸੁਣ ਕਵਲ, ਤੂੰ ਮੇਰੇ ਤੋਂ ਛੋਟੀ ਆ ਤੇ ਮੇਰੀ ਭੈਣਾਂ ਵਰਗੀ ਵੀ ਆ ਤੂੰ।
ਹਾਂਜੀ। ਹਾਂਜੀ।
ਤੇ ਜੋ ਇਹ ਮੈਂ ਵੇਖਣ ਡਿਆ ਠੀਕ ਨਹੀਂ ਉਹ ਹੋਣ ਡਿਆ। ਵੇਖੋ ਭਾਬੀ ਜੀ ਲਾਮਾ ਲੈ ਕੇ ਆਈ ਸੀ ਤੇ ਕਿੰਨਾ ਤਮਾਸ਼ਾ ਲੱਗਾ ਘਰ 'ਚ।
ਭਾਜੀ ਉਹਨੂੰ ਤੇ ਓਦਾਂ ਹੀ ਆਦਤ ਪਈ ਆ। ਅਸੀਂ ਚੰਗੀਆਂ ਭਲੀਆਂ ਨੌ ਸੱਸ ਰਹਿਣ ਡਈਆਂ ਸੀ ਤੇ ਉਹ ਇੱਕ ਦਿਨ ਦੁਪਹਿਰਾਂ ਨੂੰ ਆਏ, ਆ ਕੇ ਤੇ ਮੰਮੀ ਨਾਲ ਨਿੱਕਿਆ ਨਿੱਕਿਆ, ਚੱਲ ਉਹਨਾਂ ਦਾ ਕੀ ਮਤਲਬ ਵਾ ਆ ਕੇ ਤੇ ਸਾਡੇ ਘਰ ਦੇ ਵਿੱਚ ਬੋਲਣ ਦਾ, ਫਿਰ ਮੈਨੂੰ ਵੀ ਗੁੱਸਾ ਆਉਂਦਾ ਹੀ ਆ।
ਹਾਂ।
ਤੇ ਮੈਂ ਵੀ ਅੰਦਰੋਂ ਆਈ ਤੇ ਆ ਕੇ ਮੈਂ ਬੋਲਣ ਲੱਗ ਪਈ।
ਅੱਛਾ।
ਤੇ ਉਦਣ ਦੀ ਬਸ ਬੜੀ ਔਖੀ ਜੀ ਆ।
ਤੇ ਦੀਦੀ ਨੂੰ ਵੀ ਰਾਹ 'ਚ ਘੇਰ ਕੇ ਤੇ ਇਹਨਾਂ ਨੂੰ ਵੀ ਦੱਸਤਾ।
ਹੂੰ।
ਦੱਸਿਆ ਹੀ ਦੱਸਿਆ।
ਹੂੰ।
ਦੀਦੀ ਫਿਰ ਤੁਹਾਨੂੰ ਪਤਾ ਹੀ ਆ, ਆਉਂਦਿਆਂ ਹੀ ਵੇਖਿਆ ਤੇ ਡੈਡੀ ਬਿਮਾਰ ਸੀ।
ਹੂੰ।
ਉਹ ਤੇ ਇੰਨਾ ਗੁੱਸੇ 'ਚ ਆ ਕੇ ਉਹ ਵੀ ਮੇਰੇ ਦੁਆਲੇ ਹੋ ਗਈ।
ਅੱਛਾ।
ਵੀ ਉਹ ਮੈਨੂੰ ਰਾਜ ਨੇ ਏਦਾਂ ਕਿਹਾ, ਓਦਾਂ ਕਿਹਾ। ਫਿਰ ਮੇਰੇ ਕੋਲ ਨਹੀਂ ਜਰੀਆਂ ਗਈਆਂ ਤੇ ਮੈਂ ਉਹਨਾਂ ਦੇ ਘਰ ਲੜਨ ਚਲ ਗਈ। ਫਿਰ ਮੈਂ ਭਾਜੀ ਸਾਹਮਣੇ ਕਹਿ ਕੇ ਆਈ ਵੀ ਇਹ ਮੈਨੂੰ ਏਦਾਂ ਬੋਲ ਕੇ ਆਈ ਆ, ਵੀ ਚੱਲ ਉਹਦੇ ਬੰਦੇ ਨੂੰ ਵੀ ਪਤਾ ਲੱਗੇ।
ਪਰ ਗਲਤ ਗੱਲ ਆ ਬਾਊ, ਕਿਸੇ ਦੇ ਘਰ ਲਾਮਾ ਦੇ ਦਾ ਤੇਰਾ ਮਤਲਬ ਨਹੀਂ ਆ, ਤੂੰ ਨੌ ਧੀ ਆ ਇਸ ਘਰ ਦੀ।
ਭਾਜੀ ਉਹ ਆਪ ਵੀ ਆ ਜਾਂਦੀ ਆ ਜਦੋਂ ਜੀ ਕਰਦਾ, ਆ ਕੇ ਤੇ ਮੰਮੀ ਨਾਲ ਗੱਲਾਂ ਕਰਦੀ ਰਹਿੰਦੀ ਆ।
ਜੋ ਮਰਜ਼ੀ ਕਰਦੀ ਰਵੇ ਹਾਂ, ਤੇਰੀ ਜੋ ਸੱਸ ਹੈਗੀ ਤੇ ਫੇਰ ਕਿਹਦੀ ਗੱਲ ਵਾ, ਉਹ ਜਾਵੇ ਲਾਮਾ ਦੇਣ, ਤੂੰ ਨਹੀਂ ਕਿਸੇ ਦੇ ਘਰ ਲਾਮਾ ਦੇਣ ਜਾਣਾ। ਇਹ ਪਰ ਬਾਕੀ ਰਹਿੰਦੀ ਗੱਲ, ਤੂੰ ਆਪਣੇ ਘਰ ਵੱਲ ਵੇਖ ਤੇ ਆਪਣੀ ਸੱਸ ਨਾਲ ਲੜਿਆ ਕਰ, ਆਪਣੇ ਸਹੁਰੇ ਵੱਲ ਵੇਖ, ਬਿਮਾਰ ਪਿਆ ਮੰਜੇ ਤੇ।
ਚਲੋ ਨਹੀਂ ਜਾਨੀ ਮੁੜ ਕੇ ਓਦਾਂ। ਭਾਜੀ ਅਸੀਂ ਨੀ ਲੜਦੇ, ਉਹ ਜਦੋਂ ਸਾਡੇ ਘਰ ਆ ਜਾਂਦੀ ਹੈ ਨਾ, ਪਤਾ ਨੀ ਮੰਮੀ ਨੂੰ ਕੀ ਕਹਿ ਜਾਂਦੀ ਆ, ਮੰਮੀ ਹੁਣੀ ਉਸੇ ਵੇਲੇ ਹੀ ਦੋਵੇਂ ਜਾਣੀਆਂ ਮੇਰੇ ਦੁਆਲੇ ਹੋ ਜਾਂਦੀਆਂ।
ਨਹੀਂ ਹੁੰਦੀਆਂ ਗਾੜੀ ਚੰਗਾ, ਤੂੰ ਵੀ ਹੁਣ ਸਿਆਣੀ ਬਣ, ਤੂੰ ਨਿਆਣੀ ਥੋੜੀ ਆ।
ਉਹ ਤੇ ਮੈਂ ਤੁਹਾਡੀ ਗੱਲ ਸਮਝਦੀ, ਪਰ ਤੁਹਾਨੂੰ ਪਤਾ ਗੁੱਸਾ ਤੇ ਆਉਂਦਾ ਹੀ ਆ ਫਿਰ ਜਦੋਂ ਕੋਈ ਹਨਾ, ਨਾਲੇ ਮੈਂ ਆਪਣੇ ਕੰਨੀ ਸੁਣ ਲੈਂਦੀ ਇਹਨਾਂ ਦੀਆਂ।
ਜਦੋਂ ਸੁਣਨੀਆਂ ਹੋਣ ਨਾ ਸੁਣਨੀ ਤੇ ਇਧਰੋਂ ਸੁਣੀ ਤੇ ਬਾਹਰ ਕੱਢਦੀ ਚੰਗਾ, ਇਹ ਜ਼ਿੰਦਗੀ 'ਚ ਬੜਾ ਕੁਛ ਜਰਨਾ ਪੈਂਦਾ ਬਾਊ ਓਏ। ਆਪਣੇ ਘਰ ਵੱਲ ਵੇਖ ਤੂੰ, ਆਪਣੇ ਬੱਚੇ ਪਾਲ ਤੂੰ, ਆਪਣੇ ਸੱਸ ਸਹੁਰੇ ਦੀ ਸੇਵਾ ਕਰ, ਉਹ ਤੇਰੇ ਆਸਰੇ ਬੈਠੇ ਆ। ਘਰ ਵਾਲਾ ਤੇਰਾ ਬਾਹਰ ਵਾ, ਉਹ ਵੀ ਸੋਚਦਾ ਉਹ ਵੀ ਮੇਰੇ ਘਰ ਕਪੱਤ ਪਿਆ, ਉਹ ਕਿੰਨੀ ਟੈਨਸ਼ਨ ਹੁੰਦੀ ਬੰਦੇ ਦੇ ਬਾਹਰ ਜਿਹੜਾ ਰਹਿੰਦਾ ਪਤਾ।
ਆਹੋ ਉਹ ਤੇ ਗੱਲ ਹੈਗੀ ਆ।
ਫਿਰ ਲੜਿਆ ਨਾ ਘਰ ਏਦਾਂ ਚੰਗਾ।
ਚਲੋ ਠੀਕ ਆ ਭਾਜੀ, ਕੋਈ ਨੀ, ਜਿੱਦਾਂ ਤੁਸੀਂ ਕਹਿੰਦੇ ਮੈਂ ਉਦਾਂ ਹੀ ਕਰ ਲਵਾਂਗੀ।
ਹਾਂ, ਹੁਣ ਲੜਨਾ ਨਹੀਂ ਅੱਗੇ ਚੰਗਾ, ਤੇ ਰਲ ਕੇ ਰਹਿਣਾ ਘਰ 'ਚ ਤੇ ਆਪਣੇ ਸੱਸ ਸਹੁਰੇ ਦੀ ਸੇਵਾ ਕਰਿਆ ਕਰ ਚੰਗਾ।
ਠੀਕ ਆ। ਠੀਕ ਆ।
ਹਾਂ ਚਲੋ ਠੀਕ, ਕਰ ਲਾ ਦੁਕਾਨ ਪਾਣੀ ਹੈ ਤੂੰ। ਹਾਂ ਚੰਗਾ।
ਚੰਗਾ ਭਾਜੀ। ਮੈਨੂੰ ਸਮਝਾਉਂਦਾ ਫਿਰਦਾ ਈ ਉਹ, ਇਹਦੇ ਵਰਗੇ ਮੈਂ ਛੱਤੀ ਚਾਰੇ ਆ। ਉਹ ਜਿਹੜੀ ਨਾਲੇ ਇਹਦੇ ਲੜ ਲੱਗੀ, ਉਹਦੀ ਤੇ ਗਿੱਠ ਲੰਮੀ ਜ਼ੁਬਾਨ ਵਾ, ਉਹਦੀ ਵੱਢੀ ਨਹੀਂ ਜਾਂਦੀ। ਜੇ ਉਹਦੀ ਵੱਢੀ ਹੋਵੇ ਤਾਂ ਸਾਡੇ ਘਰ ਆ ਕੋ ਹੋਵੇ ਵਾ ਨਾ, ਇੰਨਾ ਕਪੱਤ ਪਵੇ ਵਾ ਨਾ।